ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Matt te parda ਵੀਡੀਓ ਬਾਰੇ। ਵਿੱਕੀ ਲੱਗਾ ਮੰਮੀ ਨੂੰ ਯਾਦ ਕਰਕੇ ਰੋਣ ਔਰ ਆਪਣੀਆਂ ਗਲਤੀਆਂ ਦਾ ਹੋਇਆ ਵਿੱਕੀ ਨੂੰ ਬਹੁਤ ਪਛਤਾਵਾ। ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਤੁਹਾਨੂੰ ਪਤਾ ਹੀ ਹੋਵੇਗਾ ਕਿ ਵਿੱਕੀ ਜਦੋਂ ਜੇਲ੍ਹ ਤੋਂ ਛੁੱਟ ਕੇ ਆਉਂਦਾ ਤਾਂ ਪਹਿਲਾਂ ਗੁਰੂ ਘਰ ਮੱਥਾ ਟੇਕਦਾ ਅਤੇ ਆਪਣੀਆਂ ਗਲਤੀਆਂ ਦਾ ਨੂੰ ਮੰਨਦਾ ਅਤੇ ਉਸ ਤੋਂ ਬਾਅਦ ਪਿੰਡ ਆ ਜਾਂਦਾ। ਪਿੰਡ ਆ ਕੇ ਉਹਨੂੰ ਪਤਾ ਲੱਗਦਾ ਕਿ ਮੰਮੀ ਦੁਨੀਆ 'ਤੇ ਨਹੀਂ ਰਹੇ, ਮੰਮੀ ਚਲੇ ਗਏ ਨੇ ਅਤੇ ਵਿੱਕੀ ਨੂੰ ਬਹੁਤ ਦੁੱਖ ਹੁੰਦਾ ਅਤੇ ਬਹੁਤ ਰੋਂਦਾ। ਬਾਅਦ ਵਿੱਚ ਵੀ ਵਿੱਕੀ ਮੰਮੀ ਨੂੰ ਯਾਦ ਕਰਕੇ ਬਹੁਤ ਰੋਂਦਾ ਕਿ ਸਭ ਕੁਛ ਮੇਰੇ ਕਰਕੇ ਹੋਇਆ, ਕਿ ਜੋ ਇਹ ਮੈਂ ਬਹੁਤ ਵੱਡਾ ਗੁਨਾਹਗਾਰ ਹਾਂ, ਮੇਰੇ ਕਰਕੇ ਘਰ ਬਰਬਾਦ ਹੋ ਗਿਆ। ਅਤੇ ਵਿੱਕੀ ਨੂੰ ਮੰਮੀ ਦੀ ਬਹੁਤ ਯਾਦ ਆਉਂਦੀ ਆ ਅਤੇ ਵਿੱਕੀ ਸੋਚਦਾ ਕਿ ਜਿਵੇਂ ਦਾ ਵੀ ਸੀਗਾ ਮੈਂ, ਪਰ ਮੰਮੀ ਨੇ ਫਿਰ ਵੀ ਬਹੁਤ ਕੋਸ਼ਿਸ਼ ਕੀਤੀ ਸੀ ਮੈਨੂੰ ਸੁਧਾਰਨ ਦੀ ਅਤੇ ਜੇਲ੍ਹ 'ਚੋਂ ਵੀ ਮੈਨੂੰ ਛੁਡਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀਗੀ, ਪਰ ਪਰ ਜੋ ਵੀ ਸੀਗਾ ਉਹਨੇ ਮੇਰੇ ਲਈ ਬਹੁਤ ਕੀਤਾ, ਪਰ ਮੈਂ ਆਪਣੀਆਂ ਗਲਤੀਆਂ ਤੋਂ ਨਹੀਂ ਸੁਧਰਿਆ, ਮੈਂ ਗਲਤ ਕੰਮਾਂ ਵਿੱਚ ਹੀ ਪੈਂ ਪਿਆ ਰਹਿੰਦਾ ਰਿਹਾ। ਅਤੇ ਮੰਮੀ ਮੈਨੂੰ ਸਮਝਾਉਂਦੀ ਵੀ ਹੁੰਦੀ ਸੀ ਕਿ ਆਹ ਕੰਮ ਛੱਡ ਦੇ, ਤਾਂ ਹੀ ਤੇਰਾ ਅੱਗੇ ਜਾ ਕੇ ਕੁਛ ਬਣੂਗਾ। ਵਿੱਕੀ ਕਹਿੰਦਾ ਪਰ ਮੈਂ ਨਹੀਂ ਮੰਨਿਆ। ਉਸ ਤੋਂ ਬਾਅਦ ਵਿੱਕੀ ਵਿੱਕੀ ਪ੍ਰੀਤ ਨੂੰ ਵੀ ਦੱਸਦਾ ਅਤੇ ਪ੍ਰੀਤ ਔਰ ਵਿੱਕੀ ਦੋਨੇ ਰੋਣ ਲੱਗ ਜਾਂਦੇ ਆ। ਪ੍ਰੀਤ ਵੀ ਕਹਿੰਦੀ ਆ ਕਿ ਯਾਦ ਤਾਂ ਮੈਨੂੰ ਵੀ ਮੰਮੀ ਦੀ ਬਹੁਤ ਆਉਂਦੀ ਆ, ਪਰ ਹੁਣ ਕੀ ਕਰ ਸਕਦੇ ਹਾਂ, ਜੋ ਕੁਛ ਵੀ ਸੀਗਾ ਮਾੜਾ ਟਾਈਮ ਨਿਕਲ ਗਿਆ, ਹੁਣ ਆਪਾਂ ਨੂੰ ਅੱਗੇ ਦੀ ਸੋਚਣੀ ਚਾਹੀਦੀ ਆ ਕਿ ਅੱਗੇ ਕੀ ਕਰਨਾ ਆ। ਵਿੱਕੀ ਕਹਿੰਦਾ ਅੱਗੇ ਤਾਂ ਆਪਾਂ ਬਹੁਤ ਕੁਛ ਕਰਾਂਗੇ, ਪਰ ਜੋ ਮਾੜਾ ਟਾਈਮ ਸੀਗਾ ਉਹ ਤਾਂ ਨਿਕਲ ਗਿਆ, ਪਰ ਮੰਮੀ ਨੇ ਵੀ ਮੇਰੇ ਲਈ ਬਹੁਤ ਕੁਛ ਕੀਤਾ ਅਤੇ ਅੱਜ ਜੋ ਕੁਛ ਵੀ ਹਾਂ ਤਾਂ ਮੈਂ ਮੰਮੀ ਕਰਕੇ ਹੀ ਹਾਂ। ਜੋ ਵੀ ਉਸਨੇ ਮੈਨੂੰ ਸੁਧਾਰਨ ਲਈ ਬਹੁਤ ਕੁਛ ਕਰਦੀ ਸੀ, ਮੈਨੂੰ ਬਹੁਤ ਸਮਝਾਉਂਦੀ, ਪਰ ਉਸ ਟਾਈਮ ਮੈਂ ਨਹੀਂ ਮੰਨਿਆ। ਮੈਨੂੰ ਆਪਣੀਆਂ ਗਲਤੀਆਂ ਦਾ ਬਹੁਤ ਪਛਤਾਵਾ ਹੋ ਰਿਹਾ ਆ ਅਤੇ ਅੱਜ ਮੰਮੀ ਜਿਉਂਦਾ ਹੁੰਦੀ ਤਾਂ ਗੱਲ ਕੁਛ ਹੋਰ ਹੁੰਦੀ ਸੀਗੀ। ਅਤੇ ਉਹ ਵਿੱਕੀ ਪ੍ਰੀਤ ਨੂੰ ਆਪ ਵੀ ਦੱਸਦਾ ਕਿ ਜਦੋਂ ਮੈਂ ਜੇਲ੍ਹ 'ਚ ਸੀਗਾ ਤਾਂ ਮੰਮੀ ਜੇਲ੍ਹ 'ਚ ਵੀ ਮਿਲਣ ਆਈ ਸੀ ਅਤੇ ਥਾਣੇਦਾਰ ਅੱਗੇ ਵੀ ਬਹੁਤ ਰਿਕੁਐਸਟਾਂ ਕੀਤੀਆਂ ਸੀਗੀਆਂ ਕਿ ਮੇਰੇ ਪੁੱਤ ਨੂੰ ਛੱਡ ਦਿਓ ਕਿਵੇਂ ਨਾ ਕਿਵੇਂ ਕਰਕੇ, ਪਰ ਥਾਣੇਦਾਰ ਨਹੀਂ ਮੰਨਿਆ। ਅਤੇ ਵਿੱਕੀ ਦੱਸਦਾ ਕਿ ਮੰਮੀ ਮੈਨੂੰ ਵੀ ਮਿਲੇ ਸੀਗੇ, ਪਰ ਕੀ ਕਰ ਸਕਦੇ ਹਾਂ, ਜੋ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਉਸ ਤੋਂ ਬਾਅਦ ਕਵਲ ਵੀ ਵਿੱਕੀ ਨੂੰ ਸਮਝਾਉਂਦਾ ਕਿ ਚੱਲ ਜੋ ਵੀ ਮਾੜਾ ਟਾਈਮ ਸੀ ਉਹ ਨਿਕਲ ਗਿਆ, ਹੁਣ ਅੱਗੇ ਦੀ ਸੋਚਣੀ ਚਾਹੀਦੀ ਆ, ਤੈਨੂੰ ਤੇਰੇ ਕਰਮਾਂ ਦੀ ਸਜ਼ਾ ਮਿਲ ਗਈ, ਪਰ ਹੁਣ ਤੂੰ ਅੱਗੇ ਦੀ ਸੋਚ ਕੇ ਅੱਗੇ ਕੀ ਕਰਨਾ। ਅਤੇ ਸਾਰੇ ਜਾਣੇ ਵਿੱਕੀ ਨੂੰ ਬਹੁਤ ਸਮਝਾਉਂਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।